ਜਿਵੇਂ ਪੰਜਾਬ ਸਰਕਾਰ ਵੱਲੋਂ ਸਾਈਬਰ ਫਰਾਡ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕ੍ਰਾਈਮ 'ਤੇ ਜਿਹੜਾ ਕੰਟਰੋਲ ਕਰਨ ਵਾਸਤੇ, ਸਪੀਡੀ ਕੰਟਰੋਲ ਕਰਨ ਵਾਸਤੇ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਉਹ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਸਾਈਬਰ ਪੁਲਿਸ ਸਟੇਸ਼ਨ ਜਿਹੜਾ ਉਹ ਬਣਾਇਆ ਗਿਆ। ਉਸੇ ਦੀ ਲੜੀ ਵਿੱਚ ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਜਿਹੜਾ ਬਣਿਆ, ਜਿਹਦਾ ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ। ਸਾਈਬਰ ਦਾ ਇਹ ਹੈਗਾ ਵੀ ਇੱਥੇ ਔਨਲਾਈਨ ਕਿਸੇ ਨਾਲ ਫਾਈਨੈਂਸ਼ੀਅਲ ਫਰੋਡ ਹੋਏਗਾ ਜਾਂ ਕਿਸੇ ਨਾਲ ਜਿਹੜਾ ਆ ਉਹਦੀ ਇੱਜ਼ਤ ਆਬਰੂ ਨੂੰ ਬਲੈਕਮੇਲਿੰਗ ਕਰਕੇ, ਤਾਂ ਉਹਦੇ ਲਈ ਕਿਸੇ ਨਾ ਕਿਸੇ ਜਿਹੜੇ ਉਹਦਾ ਚਾਹੇ ਉਹਦਾ ਲਾਗ ਡਾਟ ਵਾਲਾ ਹੋਵੇ ਜਾਂ ਉਹ ਵੀ ਪੈਸੇ ਦੇ ਲਾਲਚ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਫਰੋਡ ਕੀਤਾ ਜਾਣ ਵਾਲਾ ਹੋਵੇ, ਤਾਂ ਉਹੋ ਜਿਹੀ ਚੀਜ਼ਾਂ ਨੂੰ ਨਜਿੱਠਣ ਵਾਸਤੇ ਜਿਹੜਾ ਸਾਡੀ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਉਹ ਸਾਰੀ ਹੁਸ਼ਿਆਰਪੁਰ ਡਿਸਟ੍ਰਿਕਟ ਵਾਸੀਆਂ ਨੂੰ ਜਿਹੜੀ ਅਪੀਲ ਹੈਗੀ ਆ ਵੀ ਤੁਸੀਂ ਸਾਡੇ ਸਾਈਬਰ ਕ੍ਰਾਈਮ ਥਾਣੇ ਨਾਲ ਰਾਬਤਾ ਰੱਖੋ। ਕਿਸੇ ਤਰ੍ਹਾਂ ਦੀ ਵੀ ਇੱਦਾਂ ਦੀ ਤੁਹਾਡੇ ਨੋਟਿਸ ਵਿੱਚ ਗੱਲ ਆਉਂਦੀ ਆ ਜਾਂ ਤੁਹਾਡੇ ਨਾਲ ਕੋਈ ਇੱਦਾਂ ਦਾ ਹਾਦਸਾ ਹੁੰਦਾ ਆ ਜਾਂ ਕੋਈ ਇੰਸੀਡੈਂਟ ਇੱਦਾਂ ਦੀ ਵਾਪਰਦੀ ਆ, ਤੁਹਾਡੇ ਨਾਲ ਫਰਾਡ ਹੋ ਗਿਆ ਜਾਂ ਤੁਹਾਨੂੰ ਕੋਈ ਬਲੈਕਮੇਲ ਕਰਕੇ ਤੁਹਾਡੇ ਕੋਲੋਂ ਕੋਈ ਪੈਸੇ ਜਿਹੜੇ ਉਹ ਠੱਗਣੇ ਚਾਹੁੰਦਾ ਆ, ਤਾਂ ਤੁਸੀਂ ਤੁਰੰਤ ਇਹ ਜਿਹੜੀ ਸਾਡੇ ਨੋਟਿਸ ਵਿੱਚ ਲਿਆਓ ਤਾਂ ਕਿ ਅਸੀਂ ਉਹਦੇ 'ਤੇ ਐਕਸ਼ਨ ਲੈ ਕੇ ਜਿਹੜੇ ਇਹੋ ਜਿਹੇ ਫਰੋਡਸਟਰ ਆ ਜਾਂ ਉਹ ਗਲਤ ਕੰਮ ਕਰਨ ਵਾਲੇ ਲੋਕ ਹੈ, ਉਹਨਾਂ 'ਤੇ ਸ਼ਿਕੰਜਾ ਕੱਸ ਸਕੀਏ ਅਤੇ ਆਪਣਾ ਜਿਹੜਾ ਤੁਹਾਡੀ ਜਿਹੜੀ ਆ ਉਹ ਸਿਕਿਉਰਿਟੀ ਵਾਸਤੇ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਸਰ, ਇਹ ਕਿਹੜੀ ਜਗ੍ਹਾ ਆਪਣਾ ਥਾਣਾ ਹੈ ਤੇ ਕਿੱਥੇ ਆਉਣਾ ਪੈਂਦਾ ਕੀ?
ਇਹ ਥਾਣਾ ਸਾਈਬਰ ਕ੍ਰਾਈਮ ਊਨਾ ਰੋਡ 'ਤੇ ਪੈ ਜਾਂਦਾ ਜੀ, ਮਾਲਪੁਰ ਅੱਡੇ ਤੋਂ ਹੁਸ਼ਿਆਰਪੁਰ ਦੇ ਵਿੱਚ ਹੀ ਹੈ ਮਾਲਪੁਰ ਅੱਡਾ, ਜਿਹੜੀ ਪਹਿਲਾਂ ਕਚਹਿਰੀ ਹੁੰਦੀ ਸੀ। ਊਨਾ ਰੋਡ 'ਤੇ ਪੁਲਿਸ ਲਾਈਨ ਦੇ ਬਿਲਕੁਲ ਨਾਲ ਹੈ, ਪੁਲਿਸ ਲਾਈਨ ਦੀ ਹੀ ਇਹ ਜਗ੍ਹਾ ਹੈ ਜਿੱਥੇ ਬਣਿਆ ਹੋਇਆ ਇਹ ਸਾਈਬਰ ਕ੍ਰਾਈਮ ਥਾਣਾ। ਅਤੇ ਅਸੀਂ ਹਮੇਸ਼ਾ ਜਿਹੜੇ ਉਹ ਤੁਹਾਡੀ ਸੇਵਾ ਲਈ, ਜਿਹੜੇ ਪਬਲਿਕ ਦੀ ਸੇਵਾ ਲਈ ਇੱਥੇ ਹਾਜ਼ਰ ਹਾਂ। 24 ਘੰਟੇ ਸਾਡੇ ਇੱਥੇ ਮੁਲਾਜ਼ਮ ਹਾਜ਼ਰ ਹੁੰਦੇ ਆ, ਮੈਂ ਵੀ ਹੁੰਦਾ ਹਾਂ। ਕਿਸੇ ਤਰ੍ਹਾਂ ਦੀ ਵੀ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਜ਼ਰੂਰ ਇਨਫੋਰਮ ਕਰੋ ਤੁਰੰਤ। ਜਿੰਨੀ ਜਲਦੀ ਤੁਸੀਂ ਇਨਫੋਰਮੇਸ਼ਨ ਜਿਹੜੀ ਆ ਉਹ ਫਰੋਡ ਨਾਲ ਰਿਲੇਟਡ ਦਿਓਗੇ, ਉਨੀ ਜਲਦੀ ਜਿਹੜਾ ਉਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਨਿਕਲ ਸਕਦਾ ਉੱਤੇ ਜਿਹੜੇ ਅਕਿਊਜ਼ ਜਿਹੜੇ ਆ ਉਹਨਾਂ ਦਾ ਜਿਹੜਾ ਸੁਰਾਗ ਲੱਗਣ ਦੀ ਜਿਹੜੀ ਜ਼ਿਆਦਾ ਸੰਭਾਵਨਾ ਹੈ।
ਸਰ, ਅੱਜ ਕੱਲ੍ਹ ਜਿੱਦਾਂ ਜ਼ਿਆਦਾ ਲੋਕਾਂ ਦੇ ਪੈਸੇ ਘੱਟ ਕੱਢ ਹੋਈ ਜਾਂਦੇ ਨੇ ਖਾਤਿਆਂ 'ਚੋਂ, ਉਹਦਾ ਕੀ ਹੈ ਸਰ?
ਦੇਖੋ, ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੀ ਸੇਫਟੀ ਜਿਹੜੀ ਆ ਉਹ ਇਨਸਾਨ ਨੂੰ ਜਿਹੜੇ ਆ ਖੁਦ ਰੱਖਣ ਦੀ ਲੋੜ ਹੈਗੀ ਆ, ਉਨਾ ਸੁਚੇਤ ਹੋਣ ਦੀ ਲੋੜ ਹੈ ਅਤੇ ਤੁਸੀਂ ਕਿਤੇ ਨਾ ਕਿਤੇ ਆਪਣਾ OTP share ਨਾ ਕਰੋ। ਜੇ ਤੁਹਾਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਫੋਨ ਕਰਕੇ ਕੋਈ ਕਿਸੇ ਝਾਂਸੇ 'ਚ ਲੈ ਕੇ ਤੁਹਾਡੇ ਕੋਲੋਂ OTP ਪੁੱਛਦਾ ਜਾਂ ਉਹ ਕਹਿੰਦਾ ਮੈਂ ਬੈਂਕ ਵਾਲਾ ਹਾਂ ਜਾਂ ਬੈਂਕ ਦੇ ਵਿੱਚੋਂ ਮੈਨੇਜਰ ਬੋਲ ਰਿਹਾ ਜਾਂ ਮੈਂ ਬੈਂਕ ਦਾ ਕਰਮਚਾਰੀ ਬੋਲ ਰਿਹਾ, ਤੁਹਾਡਾ ਜਿਹੜਾ ਆਹ ਕਾਰਡ ਡੈਬਿਟ ਕਾਰਡ ਦਾ ਬਲੋਕ ਹੋ ਗਿਆ ਜਾਂ ਤੁਹਾਡਾ ਕ੍ਰੈਡਿਟ ਕਾਰਡ ਜਿਹੜਾ ਉਹ ਬਲੋਕ ਹੋ ਗਿਆ ਜਾਂ ਉਹਦੇ 'ਤੇ ਕੋਈ ਆਪਸ਼ਨ ਇੱਦਾਂ ਦੀ ਆਈ ਆ ਵੀ ਅਸੀਂ ਉਹਨੂੰ ਅਪਗ੍ਰੇਡ ਕਰ ਸਕਦੇ ਹਾਂ, ਉਹਦੇ ਲਈ ਤੁਹਾਡਾ ਕੁਛ ਇਨਫੋਰਮੇਸ਼ਨ ਤੁਹਾਡੇ ਕੋਲੋਂ ਲੈਣੀ ਆ, ਤਾਂ ਤੁਸੀਂ ਉਹ ਅੱਖਾਂ ਮੀਟ ਕੇ ਉਹ ਇਨਫੋਰਮੇਸ਼ਨ ਜਿਹੜੀ ਲੋਕਾਂ ਨਾਲ ਇੱਦਾਂ ਸ਼ੇਅਰ ਨਾ ਕਰੋ। ਜੇ ਤੁਹਾਨੂੰ ਐਂ ਲੱਗਦਾ ਵੀ ਮੈਂ ਇਹਨੂੰ ਅਪਗ੍ਰੇਡ ਕਰਾ ਸਕਦਾ ਜਾਂ ਮੈਂ ਕੋਈ ਨਵੀਂ ਚੀਜ਼ ਇਸ਼ੂ ਕਰਾਉਣੀ ਆ ਤਾਂ ਜਾਂ ਮੈਂ ਕੋਈ ਇਹਦੇ ਨਾਲ ਰਿਲੇਟਡ ਇਨਫੋਰਮੇਸ਼ਨ ਲੈਣੀ ਆ, ਤਾਂ ਤੁਸੀਂ ਆਪਣੇ ਬੈਂਕ ਨਾਲ ਸੰਪਰਕ ਕਰੋ, ਨਾ ਕਿ ਜਿਹੜਾ ਫੋਨ ਆਇਆ ਉਹਦੇ 'ਤੇ ਰਿਲਾਇਬਲ ਜਿਹੜੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈ, ਤੁਸੀਂ ਉਹਦੇ 'ਤੇ ਵਿਸ਼ਵਾਸ ਨਾ ਕਰੋ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਹੈ?
ਹਾਂ, ਬਿਲਕੁਲ ਜੀ, ਨੰਬਰ ਤਾਂ ਕਾਫੀ ਨੇ। ਜਿਹੜਾ ਮੇਨ ਜਿਹੜਾ ਹੈਗਾ, ਜੇ ਕੋਈ ਤੁਹਾਡੇ ਨਾਲ ਸਾਈਬਰ ਫਰਾਡ, ਫਾਈਨੈਂਸ਼ੀਅਲ ਫਰਾਡ ਹੁੰਦਾ ਆ, ਤਾਂ ਇਮੀਡੀਏਟ ਤੁਸੀਂ 1930 ਤੇ ਸਿਰਫ ਡਾਇਲ ਕਰਨਾ 1930 ਨੰਬਰ, ਅੱਗੋਂ ਤੁਹਾਨੂੰ ਉਹ ਨੰਬਰ ਪਿਕ ਕੀਤਾ ਜਾਊਗਾ। ਉੱਥੇ ਉਹ ਤੁਹਾਨੂੰ ਕੁਛ ਇਨਫੋਰਮੇਸ਼ਨ ਤੁਹਾਡੇ ਕੋਲ ਪੁੱਛਣਗੇ। ਉਹ ਇਨਫੋਰਮੇਸ਼ਨ ਜਿਹੜੀ 1930 ਤੇ ਤੁਸੀਂ ਉਹ ਜ਼ਰੂਰ ਸ਼ੇਅਰ ਕਰ ਦੇਣੀ ਉਹ ਉਨੀ ਕੁ। ਉਹ ਤੁਹਾਨੂੰ ਕਦੇ ਕੋਈ ਤੁਹਾਡਾ OTP number ਨਹੀਂ ਪੁੱਛਣਗੇ, ਤੁਹਾਡਾ ਕੋਈ ਇੱਦਾਂ ਦਾ ਸੀਕਰੇਟ ਚੀਜ਼ ਅਕਾਊਂਟ ਨਾਲ ਰਿਲੇਟਡ ਨਹੀਂ ਪੁੱਛਣਗੇ, ਲੇਕਿਨ ਉਹ ਜਿਹੜੀ ਇਨਫੋਰਮੇਸ਼ਨ ਪੁੱਛਦੇ ਆ, ਉਹ ਇਨਫੋਰਮੇਸ਼ਨ ਜਿਹੜੀ ਆ ਉਹਨਾਂ ਨੂੰ ਦਿਓ ਤੁਸੀਂ, ਤਾਂ ਉਹ ਤੁਰੰਤ ਜਿਹੜੀ ਆ ਉਹ ਆਪਣੇ ਉਹਦੇ ਤੇ ਐਕਸ਼ਨ ਕਰਨ ਲੱਗ ਪੈਂਦੇ, ਤੇ ਨਾਲ ਹੀ ਉਹ ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਵੀ ਭੇਜ ਦਿੰਦੇ ਆ। ਅਸੀਂ ਉਹਦੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆ ਜਾਂ ਜੋ ਸਾਡਾ ਐਕਸ਼ਨ ਲੈਣਾ ਬਣਦਾ ਹੈ, ਤੁਰੰਤ ਅਸੀਂ ਉਹ ਸਟਾਰਟ ਕਰਦੇ ਹਾਂ।
ਹੁਣ ਤੱਕ ਸਰ ਹੁਸ਼ਿਆਰਪੁਰ ਦੇ ਵਿੱਚ ਕਿੰਨੇ ਕੁ ਕੇਸ ਜਿਹੜੇ ਆ ਆਪਣੇ ਸੋਲਵ ਹੋ ਚੁੱਕੇ ਆ?
ਸੋਲਵ ਹੋ ਚੁੱਕੇ।
ਦੇਖੋ, ਹੁਸ਼ਿਆਰਪੁਰ ਦੇ ਵਿੱਚ ਅਸੀਂ ਜੇ ਮੋਬਾਈਲਾਂ ਦੀ ਗੱਲ ਕਰੀਏ, ਮੋਬਾਈਲ ਰਾਹੀਂ ਜਿੰਨਾ ਫਰਾਡ ਹੋ ਰਿਹਾ ਜਾਂ ਮੋਬਾਈਲ ਜਿਹੜੇ ਆ ਲੋਕਾਂ ਦੇ ਜਿਹੜੇ ਗੁੰਮ ਵੀ ਹੋਏ ਆ ਜਾਂ ਕਿਸੇ ਤਰੀਕੇ ਨਾਲ ਕੋਈ ਖੋਹ ਕੇ ਲੈ ਗਿਆ ਜਾਂ ਕਿਸੇ ਤੋਂ ਚੋਰੀ ਹੋ ਗਿਆ, ਉਹ ਕਿਸੇ ਨੇ ਇਨਫੋਰਮੇਸ਼ਨ ਨਹੀਂ ਦਿੱਤੀ, ਉਹਨੇ ਆਣ ਕੇ ਗੁੰਮਸ਼ੁਦਗੀ ਦੀ ਇਨਫੋਰਮੇਸ਼ਨ ਦਿੱਤੀ, ਤਾਂ ਅਸੀਂ ਉਹਨੂੰ ਵੀ ਟਰੈਕ ਕਰਕੇ ਉਹ ਮੋਬਾਈਲ ਜਿਹੜੇ ਆ ਉਹਨਾਂ ਲੋਕਾਂ ਨੂੰ ਦਵਾਏ ਨੇ। ਕਰੀਬ ਅਸੀਂ 100 ਮੋਬਾਈਲ ਜਿਹੜੇ ਆ ਉਹ ਮਾਨਯੋਗ SSP ਸਾਹਿਬ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਦੀ ਗਾਈਡਲਾਈਨ ਦੇ ਅਨੁਸਾਰ ਵਰਕ ਕਰਦੇ ਹੋਏ ਅਸੀਂ ਇਹ 100 ਦੇ ਕਰੀਬ ਮੋਬਾਈਲ ਜਿਹੜਾ ਲੋਕਾਂ ਨੂੰ ਜਿਹੜਾ ਉਹ ਵਾਪਸ ਕਰਵਾ ਚੁੱਕੇ ਹਾਂ।